ਜੇਲ੍ਹਾਂ ਤੋਂ ਨਾ ਡਰਦੇ ਲੋਕ।
ਰਿੰਕੂ ਸਿੰਘ ਜੀ ਮੂਣਕ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਬਲਾਕ ਲਹਿਰਾ ਗਾਗਾ ਤੇ ਮੂਣਕ। ਅੱਜ ਪਿੰਡ ਸਲੇਮਗੜ੍ਹ ਵਿਖੇ ਲਹਿਰੇ ਹਲਕੇ ਦੇ ਮੰਤਰੀ ਸਰਦਾਰ ਵਰਿੰਦਰ ਸਿੰਘ ਜੀ ਗੋਇਲ ਆਏ ਸੀ, ਜਿਹੜਾ ਸਿੱਖਿਆ ਦੇ ਨਾਂ ਤੇ ਬਹੁਤ ਵੱਡਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਅਸੀਂ ਇਹਨਾਂ ਨੂੰ ਸਵਾਲ ਜਵਾਬ ਪੁੱਛਣ ਵਾਸਤੇ ਦੋ ਜਥੇਬੰਦੀਆਂ ਵੱਲੋਂ, ਇੱਕ ਪਿੰਡ ਚੂਲੜ ਵਿੱਚ ਆਜ਼ਾਦ ਜਥੇਬੰਦੀ ਵੱਲੋਂ ਤੇ ਮੂਣਕ ਆਪਣਾ ਸਲੇਮਗੜ੍ਹ ਸਿੱਧੂਪੁਰ ਜਥੇਬੰਦੀ ਵੱਲੋਂ, ਇਹਨਾਂ ਨੇ ਜਵਾਬ, ਆਜ਼ਾਦ ਜਥੇਬੰਦੀ ਨੇ ਸਵਾਲ ਜਵਾਬ ਕਰੇ ਕਰਨ ਵਾਸਤੇ ਪਿੰਡ ਚੂਲੜ ਦੇ ਵਿੱਚ, ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਉਹ ਵੀ ਸਲੇਮਗੜ੍ਹ ਆ ਗਏ। ਅਸੀਂ ਇਕੱਠੇ ਹੋ ਕੇ ਅੱਜ ਮੰਤਰੀ ਨੂੰ ਸਵਾਲ ਜਵਾਬ ਕਰਨ ਵਾਸਤੇ ਸਲੇਮਗੜ੍ਹ, ਮੰਤਰੀ ਨੇ ਕੋਈ ਸਵਾਲ ਜਵਾਬ ਨਹੀਂ ਕਰੇ। ਅਸੀਂ ਫਿਰ ਮੰਤਰੀ ਦਾ ਵਿਰੋਧ ਕਰਿਆ। ਮੰਤਰੀ ਦਾ ਵਿਰੋਧ ਕਰਨ ਤੋਂ ਬਾਅਦ ਮੰਤਰੀ ਨੇ ਪਿੰਡ ਡੂਡੀਆਂ ਵਿੱਚ ਜਾਣਾ ਸੀ, ਅਸੀਂ ਪਿੱਛੇ ਡੂਡੀਆਂ ਪਿੰਡ ਜਾ ਰਹੇ ਸੀ। ਪੁਲਿਸ ਨੇ ਸਾਨੂੰ ਰਸਤੇ 'ਚ ਰੋਕ ਕੇ, ਪੁਲਿਸ ਨੇ ਕਹਿੰਦੇ ਵੀ ਤੁਹਾਡੀਆਂ ਗ੍ਰਿਫਤਾਰੀਆਂ ਪਾਈਆਂ ਨੇ, ਸਾਨੂੰ ਬੱਸ ਦੇ ਵਿੱਚ ਪੁਲਿਸ ਲੈ ਕੇ ਚੱਲੀ ਹੈ। ਅਜੇ ਸਾਨੂੰ ਇਹ ਨਹੀਂ ਪਤਾ ਵੀ ਪੁਲਿਸ ਕਿੱਥੇ ਲੈ ਕੇ ਜਾਊਗੀ, ਕਿੱਥੇ ਨਹੀਂ। ਅਸੀਂ ਇਹੀ ਵਰਿੰਦਰ ਗੋਇਲ ਤੇ ਇੱਥੇ ਹੀ ਅਸੀਂ ਲਹਿਰੇ ਹਲਕੇ ਦੇ ਵਾਸੀ ਹਾਂ, ਵਰਿੰਦਰ ਗੋਇਲ ਤੇ ਅਸੀਂ ਸਵਾਲ ਜਵਾਬ ਕਰਨੇ ਸੀ ਵੀ ਜਿਹੜਾ ਸਾਡਾ ਦੋਵੇਂ ਬਾਰਡਰਾਂ ਤੇ ਖਨੌਰੀ ਤੇ ਸ਼ੰਭੂ ਤੇ ਚੱਲ ਰਿਹਾ ਅੰਦੋਲਨ 1 ਸਾਲ ਦਾ, ਜਿਹੜਾ ਸਰਕਾਰ ਨੇ ਇੱਕ ਜ਼ਬਰਦਸਤੀ ਉਠਾਇਆ ਗਿਆ, ਉਹਦੀ ਭਰਪਾਈ ਲਈ ਜਿਹੜਾ ਟਰਾਲੀਆਂ, ਸਿਲੰਡਰ, ਹੋਰ ਪੱਖੇ, ਕੂਲਰ, ਫਰਿੱਜ ਉੱਥੇ ਸਰਕਾਰ ਵੱਲੋਂ ਇਹਨਾਂ ਦੇ ਐਮਐਲਏ ਨੇ ਚੋਰੀ ਕੀਤੇ ਨੇ। ਅਸੀਂ ਉਹਦੀ ਭਰਪਾਈ ਲਈ ਵਰਿੰਦਰ ਗੋਇਲ ਨੂੰ ਸਵਾਲ ਕਰਨਾ ਸੀ। ਇੱਕ ਬਹੁਤ ਵੱਡਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਸਿੱਖਿਆ ਕ੍ਰਾਂਤੀ ਚਲਾਈ ਹੋਈ ਹੈ, ਜਿਹੜੀ ਸਿੱਖਿਆ ਕ੍ਰਾਂਤੀ ਚਲਾਈ ਹੋਈ ਹੈ ਉਹਦੇ ਵਿੱਚ ਭੋਰਾ ਕੱਖ ਨਹੀਂ ਹੈਗਾ। ਇਹ ਆਮ ਪਬਲਿਕ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।